ਮੇਰਾ ਨਾਮ ਨਿਮਰਜੀਤ ਸਿੰਘ ਹੈ ਜੀ ਹਾਂ ਜੀ ਤੇ ਇੱਥੇ ਦਿੱਕਤ ਐਹੀ ਹੈ ਜੀ ਜਿਹੜੇ ਪਾਰ ਵਾਲੇ ਪਿੰਡ ਆ ਉਹਨਾਂ ਨੂੰ ਕਾਫੀ ਦਿੱਕਤ ਆ ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇਧਰ ਨਾਲ ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ ਉਹਨਾਂ ਨੂੰ ਇਹ ਵੱਡੀ ਦਿੱਕਤ ਹੈ ਕੋਈ ਸਾਨੂੰ ਦਿੱਕਤ ਆ ਜਿਹੜਾ ਸਾਡਾ ਕੰਮ ਥੋੜੀ ਤਰ੍ਹਾਂ ਬੰਦਾ ਸਾਡੇ ਦਰਵਾਜ਼ੇ ਤੱਕ ਪਾਣੀ ਆ ਕੇ ਦਾ ਤੇ ਜਿਸੇ ਦੇ ਕਟਾ ਉਸ ਲੋਕਾਂ ਨੂੰ ਦਿੱਕਤ ਆ ਰਹੀ ਪਾਣੀ ਨਾਲ ਹਾਂਜੀ ਲੋਕਾਂ ਨੂੰ ਦਿੱਕਤ ਆ ਰਹੀ ਐ ਪਾਰ ਜਾਣ ਵਾਲਿਆਂ ਨੂੰ ਉਧਰੋਂ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਐ ਤੇ ਜਿਹੜੇ ਲਾਗੇ ਪਿੰਡ ਆ ਉਹਨਾਂ ਨੂੰ ਵੀ ਖਤਰਾ ਦਾ ਮਾਹੌਲ ਬਣਿਆ ਦਾ ਪੂਰਾ ਉਹਨਾਂ ਨੂੰ ਫਿਕਰ ਆ ਵੀ ਪਾਣੀ ਆ ਡੇਪੰਡ ਤੱਕ ਨਾ ਪਹੁੰਚੇ ਘਰਾਂ ਤੱਕ ਨਾ ਆ ਜੇ ਪ੍ਰਸ਼ਾਸਨ ਦਾ ਕੋਈ ਅਰਾਇ ਨਹੀਂ ਹਾਂ ਮੈਂ ਤਾਂ ਹੁਣੇ ਆਇਆ ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ ਸ਼ਾਇਦ ਆਏ ਆ ਕਹਿੰਦੇ ਹੀ ਕਲਾ ਪ੍ਰਸ਼ਾਸਨ ਕਹਿੰਦੇ ਪ੍ਰਬੰਧ ਪੂਰੇ ਕਰ ਲਏਗੇ ਹਾਂਜੀ ਦੇਖੋ ਸ਼ਾਇਦ ਹੋ ਸਕਦਾ ਜੇ ਕੋਈ ਲੋੜ ਪਏਗੀ ਤੇ ਪਤਾ ਲੱਗ ਜਾਵੇਗਾ ਹੋਇਆ ਪ੍ਰਬੰਧ ਕਣ ਹਾਂਜੀ ਫਸਲਾਂ ਦਾ ਨੁਕਸਾਨ ਹਾਂਜੀ ਬੈਕ ਸਾਈਡ ਤੇ ਜਿਹੜੀ ਫਸਲਾਂ ਕੁਮਾਦ ਵਗੈਰਾ ਜਿੱਦਾਂ ਉਹਨਾਂ ਦਾ ਨੁਕਸਾਨ ਤੇ ਹੋਇਆ ਇਹ ਪਾਣੀ ਫਿਰ ਜਾਂਦਾ ਉਹਨਾਂ ਦੇ ਵਿੱਚ ਨਾ ਮੇਰਾ ਰਿਵਰ ਪੈਰਾਡਾਈਜ਼ ਅਸੀਂ ਖੋਲੇ ਦਾ ਇਹਦੇ ਵਿੱਚ ਦਿੱਕਤ ਤੇ ਹੈਗੀ ਆ ਦੇਖੋ ਪਾਰ ਦੇ ਲੋਕੀ ਵਿੱਚ ਘਿਰ ਗਏਦੇ ਆ ਉੱਥੇ ਪਾਣੀ ਹੈ ਨਹੀਂ ਆ ਰਸਤਾ ਕੋਈ ਨਹੀਂ ਆ ਉਹਨਾਂ ਦੇ ਤੇ ਸਾਡੇ ਤੇ ਕਿ ਲੋ ਇੱਥੇ ਦਰਵਾਜੇ ਦੇ ਦਰਵਾਜੇ ਦੇ ਵਿੱਚ ਪਾਣੀ ਫਿਰ ਗਿਆ ਪੈਣੀਆ ਪੂਰੀਆਂ ਚ ਹੀ ਆ ਪਾਣੀ ਜਾਣ ਡਿਆ ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ ਗਾੜੀ ਮੇਖੋ ਪਰਮਾਤਮਾ ਦੇ ਹੱਥੇ ਦੇ ਤੇ ਬਹੁਤਾ ਪਿਛੋ ਪਾਣੀ ਆਏਗਾ ਤੇ ਲੋਕਾਂ ਦਾ ਨੁਕਸਾਨ ਹੋਏਗਾ। ਅੱਛਾ ਪਿੰਡ ਫਿਰ ਅੱਠ ਘੇੜੇ ਦੇ ਪਿੱਛੇ ਪਿੰਡ ਜਿਹੜੇ ਪਾਰ ਵਾਲੇ ਪਿੰਡ ਉਹਦੇ ਘਰੇ ਦੇ ਹੀ ਆ ਕੋਈ ਬੇੜੀ ਨਾਲ ਹੀ ਚਲਦੇ ਆ ਤੇ ਬੇੜੀ ਨਹੀਂ ਪਈ ਤੇ ਫਿਰ ਉਹਨਾਂ ਨਾ ਤੇ ਉੱਥੇ ਹੀ ਨਾਲੇ ਉੱਧ ਦੂਜੇ ਪਾਸੇ ਪਾਕਿਸਤਾਨ ਆ। ਉੱਧਰ ਦੂਜਾ ਉਹ ਜਦ ਰਿਆ ਆ ਤੇ ਵਿੱਚ ਘਾਰ ਹੀ ਰਹਿ ਗਏ ਪਿੰਡ। ਹੋਰ ਜਿਹੜੇ ਲੋਕੀ ਪਾਰ ਗਏ ਦੇਖੋ ਪਾਰ ਆ ਜਿਹੜੇ ਇੱਧਰ ਦੇ ਹੋ ਇੱਧਰ ਰਹਿ ਗਏ। ਲਿੰਕ ਟੁੱਟ ਗਿਆ ਲੋਕਾਂ ਦਾ ਨਾਲੋਂ ਆਣਗੇ। ਤਾਂ ਤੁਹਾਨੂੰ ਕੀ ਅਸੀਂ ਸਾਰੇ ਇੱਥੇ ਸਪੈਸ਼ਲੀ ਆ ਮੌਕਾ ਵੇਖਣ ਆਇਆ ਸਾਰੇ ਜਿਸ ਤਰ੍ਹਾਂ ਕਿ ਸਾਰੀਆਂ ਆਲਰੇਡੀ ਹੂ ਤੁਸੀਂ ਦੇਖ ਰਹੇ ਹੋ ਤੇ ਐਕਸ਼ਨ ਸਾਹਿਬ ਵੀ ਸਾਡੇ ਇੱਥੇ ਨੇ ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਣਾ ਸੀਗਾ ਉਹ ਰਿਸਿਵ ਹੋ ਰਿਹਾ ਐ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਐ ਤੇ ਦੂਜੀ ਗੱਲ ਪਾਣੀ ਦਾ ਮੌਕਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈ residențial ਏਰੀਆ ਬਚੇ ਨੇ ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ ਫਿਰ ਵੀ ਅਸੀਂ ਜਿਹੜੀਆਂ ਟੀਮਸ ਐ ਇੱਥੇ ਨਾਲ ਹੀ ਨੀਅਰਬਾਈ ਸਕੂਲ ਜਿਹੜਾ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ ਹੋਰ ਹਰ ਤਰ੍ਹਾਂ ਦੀ ਫੈਸਿਲ ਕਿਤੀ ਸਾਡਾ ਰੈਵਨਿਊ ਸਟਾਫ ਸਾਡਾ ਜਿਹੜਾ ਐਕਨਸੀ ਕੰਸਰਨ ਨੇ ਮਾਈਨਿੰਗ ਵਾਲੇ ਉੱਥੇ ਨੇ ਸਾਡੇ ਨਾਲ ਆਪਣੇ ਹਲਕਾ ਇੰਚਾਰਜ ਨੇ ਐਚਐਮ ਸਾਹਿਬ ਨੇ ਆਪ ਅੱਥੇ ਸਾਰੇ ਆਂਤਕੀ ਦੇਖੇ ਹੈ ਸਪੈਸ਼ਲੀ ਐਸਐਸਬੀ ਸਰਵਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਭਾਰਤ ਦੀ ਗੱਲ ਕਰੀਏ ਪਿੰਡਾਂ ਦੀ ਉਹ ਜਿਹੜੇ ਲੋਕ ਨੇ ਉਹ ਹਾਈ ਲੈਂਡ ਤੇ ਨੇ ਉਹਨਾਂ ਦੇ ਨਾਲ ਫੋਨ ਤੇ ਵੀ ਰਾਬਤਾ ਕੰਮ ਕੀਤਾ ਜਾ ਰਿਹਾ ਉਸ ਬਦ ਕਿਸੇ ਤਰ੍ਹਾਂ ਦੀ ਫੂਡ ਦੀ ਛੋਟੇ ਜਾਂਦੀ ਹੈ ਮੈਡੀਸਿਨ ਦੀਆਂ ਉਹ ਵੀ ਪਹੁੰਚਾ ਦਿੱਤੀ ਜਾਏਗੀ ਇਸੇ ਸੰਬੰਧੀ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਬੋਰਡ ਤੋਂ ਉਹਨਾਂ ਦੀ ਰਿਪੇਅਰ ਕਰਾ ਕੇ ਰੱਖ ਲਈਏ ਸੀ ਕਿਉਂ ਉਹ ਵੀ ਅਸਿੱਤ ਪਹੁੰਚ ਨਹੀਂ ਹੈ ਤੇ ਜਿਸਨੂੰ ਥੋੜਾ ਜਿਹਾ ਪਾਣੀ ਦਾ ਫਲੋਰ ਥਰਾ ਠੀਕ ਹੁੰਦਾ ਤੇ ਉਸ ਨਾਲ ਸੰਬੰਧੀ ਜਾ ਕੇ ਮੌਕਾ ਵੇਖ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਜਿਉਂਨਾਂ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਾ ਦੇ ਫਿਲਹਾਲ ਹੁਣ ਪਾਣੀ ਦੇ ਘਟਣ ਦੇ ਚਾਂਸ ਹੈ ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਸਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਸਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਬਾਤਰ ਹੈ ਕਿ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖਿਓ ਜਿਹੜਾ ਪਾਣੀ ਦੇ ਸੀਟ ਕਰ ਪੂਰੇ ਜ